ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਤੁਹਾਡੇ ਆਪਣੇ ਚੈਨਲ ਫਾਰਮਿੰਗ ਇਨਫੋਰਮੇਸ਼ਨ ਦੇ ਵਿੱਚ। ਸੋ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਨਾਲ ਘੰਟੀ ਵਾਲਾ ਬੈਲ ਆਈਕਨ ਵਾਲਾ ਬਟਨ ਦਬਾ ਲਓ ਤਾਂ ਕਿ ਜੋ ਆਉਣ ਵਾਲੀ ਲੇਟੈਸਟ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਵੀਡੀਓ ਨੂੰ ਐਂਡ ਤੱਕ ਵੇਖਣਾ, ਕਿਉਂ ਆਪਾਂ ਵੀਡੀਓ ਛੋਟੀ ਹੀ ਪਾਵਾਂਗੇ, 4-5 ਮਿੰਟ 'ਚ ਹੀ ਸੰਕੋਚ ਕਰਨ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਇਹ ਜਿਹੜੀ ਵੈਰਾਈਟੀ ਆਪਾਂ ਵੇਖ ਰਹੇ ਹਾਂ, ਆਪਾਂ ਅੱਗੇ ਵੀ ਚੈਨਲ ਤੇ ਨਸਾਰੇ ਵੇਲੇ ਵੀਡੀਓ ਪਾਈ ਸੀ, ਕਿਉਂਕਿ ਪਿਛਲੇ ਇਸ ਸਾਲ ਕਣਕ ਅਤੇ ਜੌਂ ਅਨੁਸੰਧਾਨ ਕੇਂਦਰ ਕਰਨਾਲ ਵੱਲੋਂ ਕਣਕ ਦੀਆਂ ਤਿੰਨ ਵੈਰਾਈਟੀਆਂ ਰਿਲੀਜ਼ ਕੀਤੀਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚੋਂ DBW 372 variety ਆਪਾਂ ਵੇਖ ਰਹੇ। ਬਹੁਤ ਜ਼ਿਆਦੀ ਟਿਲਰਿੰਗ ਅਤੇ ਚੌੜਾ ਪੱਤਾ ਆਪਾਂ ਦੇਖ ਰਹੇ ਹਾਂ। ਪੱਤੇ ਦਾ ਝੰਡਾ ਪੱਤਾ ਜਿਹੜਾ ਬਹੁਤ ਚੌੜਾ। ਜੇਕਰ ਝੰਡਾ ਪੱਤਾ ਚੌੜਾ ਹੈ ਤਾਂ ਐਟੋਮੈਟਿਕ ਹੀ ਕਣਕ ਦਾ ਝਾੜ ਵਧੂਗਾ। ਇਹ ਆਪਾਂ ਦੂਰ ਤੱਕ ਵੇਖ ਰਹੇ ਹਾਂ, 3 ਏਕੜ ਦਾ ਇਹ ਪਲਾਟ ਆ ਤੇ ਨਾਲ ਹੀ ਆਪਾਂ ਸਿੱਟੇ ਵੀ ਦੇਖ ਰਹੇ ਹਾਂ। ਗੱਲ ਲਗਭਗ 22-23 ਘੁੰਡੀਆਂ ਨੇ ਤੇ 4 ਤੋਂ 5 ਦਾਣੇ ਇੱਕ ਘੁੰਡੀ ਦੇ ਵਿੱਚ ਆ। ਸਿੱਟਾ ਬਹੁਤ ਗੁੰਦਵਾ ਮੋਟਾ ਹੈ, ਅਜੇ ਸਿੱਟਾ ਬਣ ਰਿਹਾ। ਆਪਾਂ ਦੇਖਦੇ ਹਾਂ ਘੁੰਡੀ ਕਿੰਨੀ ਮੋਟੀ ਆ। ਆਹ ਵੇਖ ਸਕਦੇ ਹਾਂ ਆਪਾਂ, ਇਹ ਨਹੀਂ ਇੱਕ ਸਾਰ ਹੀ ਆ। ਤੇ ਇਹਦੀ ਸੋਇੰਗ ਜਿਹੜੀ ਆ ਉਹ ਵੀਰ ਜੀ 22 ਨਵੰਬਰ ਦੀ ਆ ਤੇ ਪਿਛਲੇ ਸਾਲ ਆਪਾਂ ਨੂੰ 5 ਕਿਲੋ ਸੀਡ ਮਿਲਿਆ ਸੀ, ਜਿਹਦੇ ਤੋਂ ਸੀਡ ਤਿਆਰ ਕਰਕੇ ਕੁਝ ਵੀਰਾਂ ਨੂੰ 10-10 ਕਿਲੋ ਸੀਡ ਦਿੱਤਾ ਸੀ ਬੀਜ ਬਣਾਉਣ ਵਾਸਤੇ ਤੇ ਉਹਨੂੰ ਵੇਖ ਸਕਣ। ਆਪਾਂ ਨੂੰ ਕਦੀ ਵੀ ਕੋਈ ਨਵਾਂ ਸੀਡ ਮਿਲਦਾ, ਪਹਿਲਾਂ ਆਪਣੇ ਖੇਤ ਦੇ ਵਿੱਚ ਥੋੜੇ ਏਰੀਏ ਦੇ ਵਿੱਚ ਬੀਜ ਕੇ ਵੇਖੋ ਤਾਂ ਕਿ ਕਿਤੇ ਆਪਣੀ ਜ਼ਮੀਨ ਉਹ ਸੀਡ ਨੂੰ ਮੰਨਦੀ ਆ ਕਿ ਨਹੀਂ ਮੰਨਦੀ। ਫਿਰ ਅਗਲੇ ਸਾਲ ਆਪਾਂ ਉਹਨੂੰ ਜ਼ਿਆਦਾ ਏਰੀਏ ਦੇ ਵਿੱਚ ਬੀਜੀਏ, ਕਿਉਂਕਿ ਧੋਖਾਧੜੀ ਬਹੁਤ ਚੱਲ ਰਹੀ ਆ ਤੇ ਬਹੁਤ ਹੀ ਕਿਸਾਨ ਠੱਗੇ ਜਾ ਰਹੇ। ਵਾਰ-ਵਾਰ ਕਿਸਾਨਾਂ ਨੂੰ ਇਹ ਅਪੀਲ ਆ ਵੀ ਸੋਚ ਸਮਝ ਕੇ ਬੀਜ ਨਾਲ ਹੀ ਫਸਲ ਨਿਰਭਰ ਤੇ ਆਪਾਂ ਬੀਜ ਮੁਤਾਬਕ ਹੀ ਬੀਜਣੀ। ਜੇ ਸੀਡ ਵਧੀਆ ਤੇ ਝਾੜ ਵਧੀਆ। ਇਹ ਆਪਾਂ ਦੇਖ ਰਹੇ ਹਾਂ ਵੀਰ ਜੀ, ਆਪਣੀ ਪਹਿਲੀ ਵੀਡੀਓ ਵੀ ਚੈੱਕ ਕਰ ਲਿਆ ਜੇ, ਬਹੁਤ ਵਿਰਲੀ ਸੀ ਤੇ ਅੱਜ ਦੇਖ ਲਓ, ਸਿੱਟਾ ਦੇਖ ਲਓ, ਇੱਕ ਸਾਰ ਨਹੀਂ, ਜਿੱਥੇ ਮਰਜ਼ੀ ਸਿੱਟੇ ਵੇਖੋ, ਸਿੱਟੇ ਸਾਰੇ ਹੀ ਗੁੰਦਵੇਂ ਨੇ ਤੇ ਬਹੁਤ ਲੰਬਾ ਸਿੱਟਾ, ਮੋਟਾ ਸਿੱਟਾ। ਆਹ ਆਪਾਂ ਵੈਰਾਈਟੀ ਵੇਖ ਰਹੇ।
ਦੋਸਤੋ, ਵੈਰਾਈਟੀ ਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ, ਕੋਈ ਟਿਲਰਿੰਗ ਦੀ ਪ੍ਰੋਬਲਮ ਨਹੀਂ। ਟਿਲਰਿੰਗ ਵੀ ਬਹੁਤ ਆ, ਪੱਤਾ ਵੀ ਚੌੜਾ, ਨਾੜ ਵੀ ਮੋਟਾ, ਇਹਨੂੰ ਡਿੱਗਣ ਦੀ ਵੀ ਕੋਈ ਪ੍ਰੋਬਲਮ। ਇਹਨੂੰ 3 ਦਿਨ ਹੀ ਪਹਿਲਾਂ ਆਪਾਂ ਪਾਣੀ ਲਾਇਆ, ਕਣਕ ਕਿਤੋਂ ਵੀ ਆਪਾਂ ਨੂੰ ਡਿੱਗੀ ਨਹੀਂ ਮਹਿਸੂਸ ਕਰਦੀ। ਜੇ ਹਾਈਟ ਦੀ ਗੱਲ ਕਰੀਏ ਤੇ ਲਗਭਗ ਆਪਾਂ ਵੇਖ ਸਕਦੇ ਹਾਂ, ਇਹ 95 ਕੁ ਸੈਂਟੀਮੀਟਰ, 100 ਸੈਂਟੀਮੀਟਰ ਦੇ ਵਿੱਚ ਹੀ ਹਾਈਟ ਕਰਦੀ ਆ। ਹਾਈਟ ਆਪਾਂ ਦੇਖ ਸਕਦੇ ਹਾਂ ਤੇ ਬਾਕੀ ਆਪਾਂ ਸਿੱਟਾ ਵੀ ਵੇਖ ਸਕਦੇ ਹਾਂ। ਜੇ ਫਿਰ ਵੀ ਕਿਸੇ ਵੀਰ ਨੂੰ ਕਿਸੇ ਜਾਣਕਾਰੀ ਦੀ ਜ਼ਰੂਰਤ ਹੋਵੇ ਤੇ ਆਪਣੇ ਨੰਬਰ ਤੇ 9417513464 ਤੇ ਸੰਪਰਕ ਕਰ ਸਕਦਾ। ਬਹੁਤ ਵਧੀਆ ਵੈਰਾਈਟੀ ਆ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਆ ਤੇ ਲਾਈਕ ਕਰਨਾ ਤੇ ਸ਼ੇਅਰ ਕਰਨਾ, ਤਾਂ ਕਿ ਜੇ ਹੋਰ ਕਿਸੇ ਵੀ ਵੀਰ ਨੂੰ ਇਹਦੇ ਬਾਰੇ ਪਤਾ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।